ਸਤਿ ਸ੍ਰੀ ਅਕਾਲ ਦੋਸਤੋ। ਪੰਜਾਬ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ ਜਿਸ ਤਰ੍ਹਾਂ ਸਿਆਸਤ ਗਰਮਾਈ ਹੈ, ਉੱਥੇ ਜਿੱਥੇ ਜਿਵੇਂ ਸਾਰੀਆਂ ਪਾਰਟੀਆਂ ਆਪੋ ਆਪਣੀ ਰਣਨੀਤੀਆਂ ਤੈਅ ਕਰ ਰਹੀਆਂ, ਪਰ Congress ਦਾ ਅੰਦਰੂਨੀ ਕਾਟੋ ਕਲੇਸ਼ ਰੁਕਣ ਦਾ ਨਾਮ ਨਹੀਂ ਲੈ ਰਿਹਾ। ਜਦੋਂ ਤੋਂ ਨਵਜੋਤ ਸਿੰਘ ਸਿੱਧੂ ਨੇ Congress ਦੇ ਵਿੱਚ ਐਂਟਰੀ ਕੀਤੀ ਹੈ, ਉਦੋਂ ਤੋਂ ਲੈ ਕੇ ਅੱਜ ਤੱਕ Congress ਪਾਰਟੀ ਦੇ ਅੰਦਰ ਕਾਟੋ ਕਲੇਸ਼ ਸਿਖਰ ਤੱਕ ਪਹੁੰਚ ਚੁੱਕਿਆ ਹੈ। ਉਸ ਤੋਂ ਬਾਅਦ ਸਾਰੇ ਲੀਡਰਾਂ ਵੱਲੋਂ ਜਿਵੇਂ ਪ੍ਰਧਾਨਗੀ ਜਾਂ ਅਗਲਾ ਸੀਐਮ ਦਾ ਚਿਹਰਾ ਕੌਣ ਹੋਏਗਾ, ਸਾਰਿਆਂ ਦੇ ਵਿੱਚ, ਵੱਡੇ ਲੀਡਰਾਂ ਦੇ ਵਿੱਚ ਇਹ ਹੋੜ ਲੱਗ ਗਈ ਸੀ ਕਿ ਕਿਸ ਦਾ ਨਾਮ ਜਿਹੜਾ ਉਹ ਹਾਈ ਕਮਾਂਡ ਤੈਅ ਕਰਦੀ ਹੈ। ਹਾਈ ਕਮਾਂਡ ਨੇ ਉਹ ਅਜੇ ਤੱਕ ਕੋਈ ਵੀ ਸੰਕੇਤ ਨਹੀਂ ਦਿੱਤਾ। ਉਸ ਤੋਂ ਪਹਿਲਾਂ Congress ਦੇ ਸਾਰੇ ਲੀਡਰਾਂ ਨੇ ਹਾਈ ਕਮਾਂਡ ਨੂੰ ਸੰਕੇਤ ਦੇਣ ਦੀ ਕੋਸ਼ਿਸ਼ ਕੀਤੀ, ਚਾਹੇ ਉਹ ਸੁਖਜਿੰਦਰ ਸਿੰਘ ਰੰਧਾਵਾ ਹੋਣ, ਚਾਹੇ ਚਰਨਜੀਤ ਸਿੰਘ ਚੰਨੀ ਹੋਣ, ਚਾਹੇ ਪ੍ਰਤਾਪ ਸਿੰਘ ਬਾਜਵਾ ਹੋਣ, ਪਰ ਹਾਈ ਕਮਾਂਡ ਵੱਲੋਂ ਅਜੇ ਤੱਕ ਸਭ ਦੇ ਉੱਪਰ ਚੁੱਪੀ ਸਾਧੀ ਹੋਈ ਹੈ। ਔਰ ਜਿਹੜਾ ਨਵਜੋਤ ਕੌਰ ਸਿੱਧੂ ਵਾਲਾ ਮਾਮਲਾ ਹੈ, ਉਸ ਨੂੰ ਲੈ ਕੇ ਹਾਈ ਕਮਾਂਡ ਵੱਲੋਂ ਕਮੇਟੀ ਜਿਹੜੀ ਉਹ ਗਠਿਤ ਕੀਤੀ ਗਈ ਹੈ ਭੂਪੇਸ਼ ਬਘੇਲ ਦੀ ਅਗਵਾਈ ਦੇ ਵਿੱਚ, ਤੇ ਉਹਨਾਂ ਨੇ ਅਜੇ ਆਪਣੀ ਰਿਪੋਰਟ ਹੈ ਜਿਹੜੀ ਇਸ ਮਾਮਲੇ ਦੇ ਵਿੱਚ Congress ਹਾਈ ਕਮਾਂਡ ਨੂੰ ਸੌਂਪਣੀ ਹੈ। ਅਗਲੀ ਗੱਲ ਕਰਦੇ ਹਾਂ ਕਿ Congress ਦੇ ਸਾਬਕਾ ਮੁੱਖ ਮੰਤਰੀ ਜਿਹੜੇ ਪਹਿਲਾਂ ਕੈਪਟਨ ਅਮਰਿੰਦਰ ਸਿੰਘ, ਉਹ ਪਿਛਲੇ ਦਿਨੀਂ ਬਿਆਨ ਦਿੰਦੇ ਨਜ਼ਰ ਆਏ ਕਿ ਉਹਨਾਂ ਨੂੰ Congress ਪਾਰਟੀ ਦੀ ਯਾਦ ਆ ਰਹੀ ਹੈ। Congress ਪਾਰਟੀ ਦੇ ਵਿੱਚ ਹੁੰਦਿਆਂ ਉਹਨਾਂ ਦੀ ਪੁੱਛ ਪ੍ਰਤੀਤ ਸੀ, ਪਰ BJP ਦੇ ਵਿੱਚ ਜ਼ਮੀਨੀ ਆਗੂਆਂ ਦੀ, ਜੋ ਜ਼ਮੀਨੀ ਪੱਧਰ ਤੇ ਕੰਮ ਕਰਦੇ ਹੈ, ਉਹਨਾਂ ਦੀ ਕੋਈ ਵੀ ਪੁੱਛਗਿੱਛ ਨਹੀਂ ਹੈ। ਤਾਂ ਉਸ ਦੇ ਉਲਟ ਇਸ ਦੇ ਸਬੰਧ ਦੇ ਵਿੱਚ ਸੰਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਬਿਆਨ ਦਿੰਦੇ ਨੇ ਕਿ ਕੈਪਟਨ ਅਮਰਿੰਦਰ ਸਿੰਘ ਇੱਕ ਇਮਾਨਦਾਰ, ਕੁਸ਼ਲ ਨੇਤਾ ਸਨ। ਉਹਨਾਂ ਨੇ ਇਹ ਵੀ ਗੱਲ ਕਹੀ ਕਿ ਉਹ ਸਹੀ ਕਹਿ ਰਹੇ ਨੇ ਕਿ BJP ਦੇ ਵਿੱਚ ਜਿਹੜੀ ਹੈ ਸਿਰਫ ਸਾਰੇ ਫੈਸਲੇ ਦਿੱਲੀ ਹਾਈ ਕਮਾਂਡ ਤੋਂ ਲਏ ਜਾਂਦੇ ਹੈ, ਜਿੱਥੋਂ ਉਸ ਖੇਤਰ ਦੇ ਨੇਤਾਵਾਂ ਕੋਲੋਂ, ਵਰਕਰਾਂ ਕੋਲੋਂ, ਆਗੂਆਂ ਕੋਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਰਿਪੋਰਟ ਜਿਹੜੀ ਹੈ ਨਹੀਂ ਲਈ ਜਾਂਦੀ, ਚਾਹੇ ਕਿਸੇ ਦੀ ਉਮੀਦਵਾਰੀ ਦੀ ਟਿਕਟ ਅਨਾਉਂਸ ਕਰਨੀ ਹੋਵੇ ਜਾਂ ਛੋਟਾ ਮੋਟਾ ਭਾਵੇਂ ਪ੍ਰਧਾਨ ਹੀ ਕਿਉਂ ਨਾ ਲਾਉਣਾ ਹੋਵੇ। ਕਹਿਣ ਦਾ ਭਾਵ ਕਿ ਇੱਕ ਦੂਸਰੇ ਦੇ ਜਿਹੜੇ ਇਹ ਤਾਰੀਫਾਂ ਦੇ ਪੁਲ ਬੰਨ੍ਹੇ ਜਾ ਰਹੇ ਸਨ, ਉਹਦੇ ਵਿੱਚ ਪਹਿਲਾਂ ਜਿਹੜੀਆਂ ਕਿਆਸ ਅਰਾਈਆਂ ਇਹ ਲਗਾਈਆਂ ਜਾ ਰਹੀਆਂ ਸਨ ਕਿ ਕੈਪਟਨ ਅਮਰਿੰਦਰ ਸਿੰਘ ਦੁਬਾਰਾ Congress ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਹੈ, ਪਰ ਹੁਣ ਜਿਹੜੀਆਂ ਸਿਆਸੀ ਹਲਕਿਆਂ ਦੇ ਵਿੱਚ ਗੱਲਾਂ ਚੱਲ ਰਹੀਆਂ, ਸਿਆਸੀ ਗਲਿਆਰਿਆਂ ਦੇ ਵਿੱਚ ਗੱਲਬਾਤ ਹੋ ਰਹੀ ਹੈ ਕਿ ਸੁਖਜਿੰਦਰ ਸਿੰਘ ਰੰਧਾਵਾ Congress ਛੱਡ ਕੇ BJP ਦੇ ਵਿੱਚ ਜਿਹੜਾ ਉਹ ਜਾਣ ਦੀ ਤਿਆਰੀ ਕਰ ਰਹੇ ਹੈ, ਕਿਉਂਕਿ ਕੱਲ੍ਹ ਪ੍ਰੈਸ ਕਾਨਫਰੰਸ ਦੇ ਵਿੱਚ ਸੱਤਾਧਾਰੀ ਪਾਰਟੀ ਦੇ ਆਗੂ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰ ਰਹੇ ਸਨ। ਉਹਨਾਂ ਨੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਜਿਹੜੀਆਂ ਅਮਨ ਅਮਾਨ ਨਾਲ ਨੇਪਰੇ ਚੜ੍ਹੀਆਂ, ਉਹਨਾਂ ਨੇ ਉਹਨਾਂ ਦੇ ਲਈ ਲੋਕਾਂ ਦਾ ਧੰਨਵਾਦ ਕੀਤਾ, ਪਰ ਨਾਲ ਹੀ ਉਹਨਾਂ ਨੇ ਜੋ ਮੌਜੂਦਾ ਸਥਿਤੀ ਹੈ Congress ਪਾਰਟੀ ਦੀ ਪੰਜਾਬ ਦੇ ਅੰਦਰ, ਉਹਨਾਂ ਨੇ ਤਿੱਖੇ ਨਿਸ਼ਾਨੇ ਸਾਧੇ ਉਹਨਾਂ ਦੇ ਉੱਪਰ ਕਿ ਸੁਖਜਿੰਦਰ ਸਿੰਘ ਰੰਧਾਵਾ ਕੀ ਉਹਨਾਂ ਗੱਲਾਂ ਨੂੰ ਸਪਸ਼ਟ ਕਰਨਗੇ ਜਿਹੜੇ ਉਹ ਕਹਿੰਦੇ ਨੇ ਕਿ ਕੈਪਟਨ ਅਮਰਿੰਦਰ ਸਿੰਘ ਇੱਕ ਕੁਸ਼ਲ ਤੇ ਇਮਾਨਦਾਰ ਨੇਤਾ ਹੈ, ਜ਼ਬਾਨ ਦਾ ਪੱਕਾ ਨੇਤਾ ਹੈ। ਉਹਨਾਂ ਨੇ ਕਿਹਾ ਕਿ ਜਦੋਂ ਉਹਨਾਂ ਨੇ ਪਿਛਲੀ ਸਰਕਾਰ ਬਣਾਈ ਸੀ, ਉਸ ਤੋਂ ਪਹਿਲਾਂ ਉਹਨਾਂ ਨੇ ਗੁਟਕਾ ਸਾਹਿਬ ਦੀ ਸਹੁੰ ਚੁੱਕ ਕੇ ਇਹ ਗੱਲ ਕਹੀ ਸੀ ਕਿ ਪੰਜਾਬ ਦੇ ਵਿੱਚੋਂ ਨਸ਼ੇ ਦਾ ਲੱਕ ਜਿਹੜਾ ਉਹ ਤੋੜ ਦਿੱਤਾ ਜਾਏਗਾ। ਹੋਰ ਵੀ ਉਹਨਾਂ ਨੇ ਬੇਰੁਜ਼ਗਾਰੀ ਤੇ ਵੀ ਉਹਨਾਂ ਨੇ ਕਿਹਾ ਸੀ ਕਿ ਲੋਕਾਂ ਨੂੰ ਘਰ ਘਰ ਜਿਹੜੀ ਹੈ ਉਹ ਨੌਕਰੀ ਦਿੱਤੀ ਜਾਏਗੀ। ਉਹਨਾਂ ਨੇ ਕਿਹਾ ਕਿ ਫਿਰ ਉਹਨਾਂ ਨੇ ਆਪਣੇ ਵਾਅਦੇ ਪੂਰੇ ਕਿਉਂ ਨਹੀਂ ਕੀਤੇ, ਜੇ ਉਹ ਆਪਣੀ ਜ਼ੁਬਾਨ ਦੇ ਪੱਕੇ ਨੇਤਾ ਨੇ ਤਾਂ। ਉਹਨਾਂ ਨੇ ਇਹ ਵੀ ਕਿਹਾ ਕਿ ਸੁਖਜਿੰਦਰ ਸਿੰਘ ਰੰਧਾਵਾ ਇਸ ਵਕਤ ਜਿਹੜੀਆਂ ਗੱਲਾਂ ਕਰ ਰਹੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਪ੍ਰਤੀ, ਉਹਨਾਂ ਨੇ ਕਿਤੇ BJP ਦੇ ਵਿੱਚ ਉੱਪਰ ਕਿਤੇ ਗੱਲਬਾਤ ਕਰ ਲਈ ਹੈ, ਕਿਉਂਕਿ ਇਹਨਾਂ ਨੂੰ ਹੁਣ ਬਹੁਤ ਯਾਦ ਆ ਰਹੀ ਹੈ। ਉਹਨਾਂ ਨੇ ਇਹ ਵੀ ਗੱਲਾਂ ਸੁਖਜਿੰਦਰ ਸਿੰਘ ਰੰਧਾਵਾ ਨੂੰ ਚੇਤੇ ਕਰਾਈਆਂ ਕਿ ਜਦੋਂ ਕੈਪਟਨ ਸਾਹਿਬ ਨੇ ਗੱਦੀ ਛੱਡੀ ਸੀ ਜਾਂ ਉਹਨਾਂ ਕੋਲੋਂ ਛਡਵਾਈ ਗਈ ਸੀ ਮੁੱਖ ਮੰਤਰੀ ਦੀ, ਤਾਂ ਉਦੋਂ ਤਾਂ ਸੁਖਜਿੰਦਰ ਸਿੰਘ ਰੰਧਾਵਾ ਨੇ ਇਹੀ ਜਿੰਨੇ ਇਲਜ਼ਾਮ ਸਨ ਉਹ ਕੈਪਟਨ ਤੇ ਲਾਏ ਸਨ ਕਿ ਉਹਨਾਂ ਨੂੰ ਲਾਹੁਣ ਦਾ ਕਾਰਨ ਇਹੀ ਹੈ ਕਿ ਉਹਨਾਂ ਨੇ ਆਪਣੇ ਕੀਤੇ ਹੋਏ ਵਾਅਦੇ ਪੂਰੇ ਨਹੀਂ ਕੀਤੇ। ਪਰ ਅੱਜ ਉਹ ਕਿਸ ਆਧਾਰ ਤੇ ਕਹਿ ਰਹੇ ਨੇ ਕਿ ਉਹ ਬਿਲਕੁਲ ਇਮਾਨਦਾਰ ਤੇ ਜ਼ਬਾਨ ਦੇ ਪੱਕੇ ਨੇਤਾ ਨੇ। ਉਹਨਾਂ ਨੇ ਇਹ ਵੀ ਹਵਾਲੇ ਦਿੱਤੇ ਕਿ ਅਸੀਂ ਉਸ ਵੇਲੇ ਦੀਆਂ ਜਿਹੜੀਆਂ ਪ੍ਰੈਸ ਦੀਆਂ ਜਾਂ ਪ੍ਰਿੰਟ ਮੀਡੀਆ ਦੀਆਂ ਅਖਬਾਰਾਂ ਤੁਹਾਡੇ ਅੱਗੇ ਰੱਖ ਸਕਦੇ ਹਾਂ, ਜਿਹਦੇ ਵਿੱਚ ਤੁਹਾਡੇ ਬਿਆਨ ਆਉਂਦੇ ਰਹੇ, ਕਿਉਂਕਿ ਤੁਸੀਂ ਖੁਦ ਉਦੋਂ ਮੁੱਖ ਮੰਤਰੀ ਬਣਨ ਦੀ ਹੋੜ ਦੇ ਵਿੱਚ ਸੀ ਤੇ ਤੁਹਾਨੂੰ ਲੱਗਦਾ ਸੀ ਕਿ ਸ਼ਾਇਦ, ਕਿਉਂਕਿ ਤੁਸੀਂ ਉਪ ਮੁੱਖ ਮੰਤਰੀ ਸੀ ਤੇ ਕੈਪਟਨ ਨੂੰ ਲਾਹੁਣ ਤੋਂ ਬਾਅਦ ਤੁਹਾਨੂੰ ਲੱਗਦਾ ਸੀ ਕਿ ਮੈਨੂੰ ਮੁੱਖ ਮੰਤਰੀ ਬਣਾਇਆ ਜਾਏਗਾ, ਪਰ ਐਨ ਮੌਕੇ ਤੇ Congress ਹਾਈ ਕਮਾਂਡ ਨੇ ਤੁਹਾਡਾ ਨਾਮ ਕੱਟ ਕੇ ਚਰਨਜੀਤ ਸਿੰਘ ਚੰਨੀ ਨੂੰ ਜਿਹੜਾ ਸੀ ਉਹ ਮੁੱਖ ਮੰਤਰੀ ਬਣਾਇਆ ਸੀ। ਤਾਂ ਉਸ ਵੇਲੇ ਵੀ ਤੁਸੀਂ ਕੈਪਟਨ ਦੇ ਉਲਟੀ ਗੱਲਬਾਤ ਕਰਦੇ ਰਹੇ ਹੋ, ਪਰ ਅੱਜ ਤੁਹਾਨੂੰ ਬਹੁਤ ਯਾਦ ਆ ਰਹੀ ਹੈ। ਉਹਨਾਂ ਨੇ ਕਿਹਾ ਕਿ ਇੱਥੋਂ ਇਹੀ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਕੈਪਟਨ ਅਮਰਿੰਦਰ ਸਿੰਘ ਦੇ ਵਾਂਗ ਸੁਖਜਿੰਦਰ ਸਿੰਘ ਰੰਧਾਵਾ ਵੀ ਜਿਹੜੇ ਉਹ BJP ਦੇ ਵਿੱਚ ਜਾਣ ਦੀ।